ਜਦੋਂ ਆਉਣ ਸਾਰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਦੋ ਮਹੀਨਿਆਂ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ ਤੇ ਇਹ ਵੀ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ ਦੋ ਤਿੰਨ ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, ਉੱਨੀ ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ ਸਤਾਹਠ ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ।
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ ਦੱਬਦਾ ਕਿੱਥੇ ਆ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦੱਬਦਾ ਕਿੱਥੇ ਆ?